ਮੇਂ ਮੀ ਆਵੇ ਨੇਰੀਆਵੇ ਚਖੜਾਵੇ ਤੂਫਾਨ ਆਵੇ ਭਗਵੰਤ ਮਨ ਤੁਹਾਡੇ ਨਾਲ ਖੜਾ ਰਹੂਗਾ। ਬਾਤੀ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ 17 ਸਾਲ ਦਾ ਸੀ ਜਦੋਂ ਤੁਸੀਂ ਸੁਪਰਸਟਾਰ ਬਣਦਾ ਸੀ। ਅੱਜ ਜੋ ਆ ਗੜੇਮਾਰੀ ਹੋਈ ਹੈ ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ ਪੰਜਾਬ ਸੰਗਰੂਰ ਚ ਵੀ ਮੀਂਹ ਪਿਆ ਹੈ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਨਹੀਂ ਹੈਗਾ ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਤੋ ਲੈ ਜਾਂਦੀਆਂ ਨੇ ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਨਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ ਅਸੀਂ ਉਹ ਪੂਰਾ ਕਰਾਂਗੇ ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ ਕਿਉਂਕਿ ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ ਕੁਦਰਤ ਤੇ ਕੋਈ ਜ਼ੋਰ ਨਹੀਂ ਕੁਦਰਤ ਬਲਹਾਰੀ ਐ ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ ਨੇਰੀਆਵੇ ਚਖੜਾਵੇ ਤੂਫਾਨ ਆਵੇ ਭਗਵੰਤ ਮਨ ਤੁਹਾਡੇ ਨਾਲ ਖੜਾ ਰਹੂਗਾ ਕੋਈ ਹੋਰ ਹੁੰਦਾ ਕੋਈ ਹੋਰ ਪਾਰਟੀ ਵਾਲਾ ਹੁੰਦਾ ਉਹਨੂੰ ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਕੱਟੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ ਕੀ ਗੱਲ ਬਈ ਮੈਂ ਤੁਹਾਨੂੰ ਐਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ ਮੈਂ ਇੱਥੇ ਖੜੂ ਮੈਂ ਤੁਹਾਡੇ ਨਾਲ ਖੜੂਗਾ ਜੇ ਤੁਸੀਂ ਮੇਰੇ ਵਰਕਰ ਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂ ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ ਨਿਕਲਿਆ ਹੈ ਨਾ ਸੂਰਜ ਫੇਰ ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲਿਆ ਆਉਂਦਾ ਹੈ ਆ ਜਿਹੜੀਆਂ ਵਕਤੀ ਹਨੇਰੀਆਂ ਉਹ ਲੰਘ ਜਾਣਗੀਆਂ ਸੋ ਵੀਰੋ ਅੱਜ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਅੱਜ ਅੱਜ ਫਤਿਹਗੜ ਸਾਹਿਬ ਦੀ ਧਰਤੀ ਤੇ ਆਏ ਆ ਤੁਹਾਨੂੰ ਇਹ ਕਹਿਣ ਵਾਸਤੇ ਆਇਆ ਕਿ ਪੰਜਾਬ ਨੂੰ ਫਤਿਹਗੜ ਸਾਹਿਬ ਚੋਂ ਪਾਰਲੀਮੈਂਟ ਦੇ ਵਿੱਚ ਆਵਾਜ਼ ਦੀ ਲੋੜ ਹੈ ਪੰਜਾਬ ਨੂੰ ਇਹ ਲੋੜ ਹੈ ਕਿ ਫਤਿਹਗੜ ਸਾਹਿਬ ਦੀ ਧਰਤੀ ਤੋਂ ਤੁਹਾਡਾ ਚੁਣਿਆ ਹੋਇਆ ਨਮਾਇੰਦਾ ਦਿੱਲੀ ਦੇ ਵਿੱਚ ਪਾਰਲੀਮੈਂਟ ਚ ਬੋਲੇ ਉਹ ਕੁਰਬਾਨੀਆਂ ਬਾਰੇ ਗੱਲ ਕਰੇ ਉਹ ਜਿਹੜੀਆਂ ਲੜਾਈਆਂ ਇਸ ਧਰਤੀ ਤੇ ਲੜੀਆਂ ਗਈਆਂ ਜ਼ੁਲਮ ਦੇ ਖਿਲਾਫ ਉਹਨਾਂ ਬਾਰੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਪਾਰਲੀਮੈਂਟ ਦੇ ਰਿਕਾਰਡ ਤੇ ਜਾਵੇ ਕਿ ਕਿਵੇਂ 5 ਸਾਲ ਤੇ 7 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਬਜਦਿਆਂ ਨੇ ਇੱਥੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਇਹ ਲੋੜ ਹੈ ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ ਅੱਜ ਪਹਿਲਾ ਦਿਨ ਹੈ ਪ੍ਰਚਾਰ ਦਾ ਮੈਂ ਇਸ ਪਵਿੱਤਰ ਧਰਤੀ ਤੇ ਸ਼ੁਰੂ ਕਰਨ ਲੱਗਿਆ ਅੱਜ ਕੱਲ੍ਹ ਸੀ ਇੰਟਰੋਡਕਸ਼ਨ ਕਰਾਈ ਸੀ ਅੱਜ ਪਹਿਲਾ ਦਿਨ ਹੈ ਸੋ ਵੀਰੋ ਆ ਤੁਹਾਡਾ ਠਾਠਾ ਮਾਰਦਾ ਘੱਟ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਕਿ ਤੁਸੀਂ ਪੰਜਾਬ ਨੂੰ ਲੀਤ ਚੜਿਆ ਦੇਖ ਵੀ ਰਹੇ ਹੋ ਤੇ ਹੁਣ ਪੰਜਾਬ ਦੀ ਲੀਤ ਤੇ ਚੜ੍ਹੇ ਦੀ ਸਪੀਡ ਵੀ ਵਧਾਉਣਾ ਚਾਹੁੰਦੇ ਹੋ 43000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡੇ ਵੀ ਕਿਸੇ ਰਿਸ਼ਤੇਦਾਰੀ ਚ ਜਾਂ ਕਿਸੇ ਦੋਸਤ ਮਿੱਤਰ ਦੇ ਮੁੰਡੇ ਜਾਂ ਕੁੜੀ ਨੂੰ ਜਰੂਰ ਮਿਲੀ ਹੋਊਗੀ ਨੌਕਰੀ ਤੇ ਪੈਸਾ ਇੱਕ ਨਹੀਂ ਲੱਗਿਆ ਹੋਊਗਾ ਨਾ ਸਪਾਰਸ਼ ਲੱਗੀ ਹੋਊਗੀ ਸਾਡੇ ਐਮਐਲਏ ਸਹਿਬਾਨ ਬੈਠੇ ਨੇ ਇਹ ਸਾਡੇ ਐਮਐਲਏ ਸਹਿਬਾਨ ਰਾਏਕੋਟ ਤੋਂ ਐਮਐਲਏ ਨੇ ਪਾਇਲ ਤੋਂ ਐਮਐਲਏ ਨੇ ਸਾਡੇ ਤੁਹਾਡੇ ਹਥੋਸਾਨ ਤੋਂ ਐਮਐਲਏ ਨੇ ਸਾਡੇ ਜੇ ਆਪਣਾ ਅਮਲੋਤ ਤੋਂ ਐਮਐਲਏ ਬੈਠੇ ਨੇ ਬੱਸੀ ਪਠਾਨਾਂ ਵਾਲੇ ਬੈਠੇ ਐਮਐਲਏ ਬੈਠੇ ਨੇ ਸਾਡੇ ਗੱਜਣ ਮਾਜਰਾ ਸਾਹਿਬ ਅਮਨਗੜ ਤੋਂ ਉਹਨਾਂ ਦੇ ਪਰਿਵਾਰ ਆਇਆ ਹੋਇਆ ਹੈ ਸਾਡੇ ਨਾਲ ਹੋਰ ਬਹੁਤ ਸਾਰੇ ਲੀਡਰ ਨੇ ਸਾਡੇ ਸਾਡੇ ਖੰਨੇ ਤੋਂ ਐਮਐਲਏ ਬੈਠੇ ਨੇ ਇਹ ਕੌਣ ਨੇ ਇਹ ਤੁਹਾਡੇ ਚੁਣੇ ਹੋਏ ਨੇ ਇਹ ਤੁਹਾਡੇ ਚੁਣਨੇ ਨੇ ਆਮ ਕਰਾਉਂਦੇ ਨੇ ਇਸੇ ਕਰਕੇ ਇਹ ਮੀਂਹੇਰੀਆਂ ਚ ਨਾਲ ਖੜਦੇ ਆ ਕਿਉਂਕਿ ਆਪਾਂ ਇਹ ਜੇ ਮੀਂਹੇਰੀਆਂ ਬਹੁਤ ਆਪਣੇ ਸਿਰ ਤੇ ਝੱਲੇ ਨੇ ਝੱਕੜ ਸੋ ਇਸ ਕਰਕੇ ਮੈਂ ਤੁਹਾਨੂੰ ਫੇਰ ਇੱਕ ਵਾਰੀ ਵਿਸ਼ਵਾਸ ਦਿਵਾਉਣਾ ਤੁਹਾਡੀਆਂ ਵੀ ਫਸਲਾਂ ਹੋਣਗੀਆਂ ਤੁਹਾਨੂੰ ਚਿੰਤਾ ਵੀ ਹੋਊਗੀ ਕਿ ਕੀ ਹੋ ਗਿਆ ਹੋਊਗਾ ਜਾ ਕੇ ਖੇਤ ਦੇਖਾਂਗੇ ਕਣਕਾਂ ਵਿਸਗੀਆਂ ਹੋਣਗੀਆਂ ਜਾ ਨੁਕਸਾਨ ਹੋ ਗਿਆ ਹੋਊਗਾ ਮੰਡੀਆਂ ਚ ਜਿਹੜਾ ਉਹ ਪਾਣੀ ਪਰ ਗਿਆ ਹੋਊਗਾ ਪਰ ਕੋਈ ਗੱਲ ਨਹੀਂ ਇਹ ਪੀੜਾਂ ਪੈਂਦੀਆਂ ਨੇ ਪੰਜਾਬ ਤੇ ਪਹਿਲਾਂ ਹੀ ਬਹੁਤ ਪੀੜਾਂ ਪਈਆਂ ਨੇ ਨੀਰ ਸਾਫ਼ ਹੋਵੇ ਫਿਰ ਪੰਜਾਬ ਜਿਹੜਾ ਉਹ ਪੂਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਪੰਜਾਬ ਹੈ ਅਸੀਂ ਨੀਤਾਂ ਦੇ ਸਾਫ਼ ਬੰਦੇ ਆ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ ਚ ਖੜਨ ਦੀ ਪ੍ਰੇਰਣਾ ਦਿੱਤੀ ਆ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ ਆ ਸੋ ਇਸ ਕਰਕੇ ਆ ਛੋਟੀਆਂ ਮੋਟੀਆਂ ਨੇਹਰੀਆਂ ਤੋਂ ਚਖੜਾਂ ਤੋਂ ਡਰਿਆ ਨਾ ਕਰੋ ਆ ਕਿੰਨਾ ਕੁ ਸੀ ਲੰਘਿਆ ਨਾ ਇਹ ਕਾਂਗਰਸੀ ਕੱਲੀ ਭਾਜੀਪੀ ਵਾਲੇ ਇਹ ਜੀ ਨੇਹਰੀਆਂ ਜੀ ਇਹਨੇ ਛੋਟੀਆਂ ਛੋਟੀਆਂ ਇਹ ਇਹੀ ਲੰਘ ਜਾਣਗੀਆਂ ਇਨਸਾਫ ਦਾ ਦਿਨ ਨਹੀਂ ਚੜਨਾ ਮੈਂ ਉਹਨਾਂ ਲੋਕਾਂ ਨੂੰ ਜੋ ਕਹਿੰਦੇ ਨੇ ਕਿ ਇਨਸਾਫ ਦਾ ਦਿਨ ਨਹੀਂ ਚੜਨਾ ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਨਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਸੂਰਜ ਨੇ ਚੜਨਾ ਹੀ ਚੜਨਾ ਹੈ ਸੱਚ ਦਾ ਸੂਰਜ ਪੰਜਾਬ ਦੇ ਵਿੱਚ 2022 ਚ ਤੁਸੀਂ ਚੜਾਇਆ ਅੱਜ ਬਿਜਲੀ ਦੇ ਬਿੱਲ ਹੱਥ ਖੜੇ ਕਰਕੇ ਦੱਸ ਦਿਓ ਕਿੰਨਿਆਂ ਨੂੰ ਬਿਜਲੀ ਦੇ ਬਿੱਲ ਫ੍ਰੀ ਜ਼ੀਰੋ ਆਉਂਦੇ ਨੇ ਲਗਭਗ ਸਾਰਿਆਂ ਨੂੰ ਆਉਂਦੇ ਅੱਜ ਥਰਮਲ ਪਲਾਂਟ ਖਰੀਦ ਲਿਆ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਖਰੀਦ ਲਿਆ ਨਹੀਂ ਪਹਿਲਾਂ ਆਲੇ ਤਾਂ ਸਾਰਾ ਕੁਝ ਵੇਚ ਕੀ ਗਏ ਨੇ ਜੇ ਖਰੀਦੇ ਸੀ ਤਾਂ ਉਹਦੇ ਘਰ ਵਾਸਤੇ ਖਰੀਦੇ ਸੀ ਲੋਕਾਂ ਵਾਸਤੇ ਨਹੀਂ ਖਰੀਦੇ ਸੀ ਤੇ ਮੈਂ ਮੈਂ ਪੰਜਾਬ ਵਾਸਤੇ ਚੀਜ਼ਾਂ ਖਰੀਦ ਕੇ ਬਣਾ ਰਿਹਾ ਨਹਿਰਾਂ ਬਣਾਵਾਂਗੇ ਥਰਮਲ ਪਲਾਂਟ ਖਰੀਦ ਲੈ ਡੈਮ ਬਣਾਵਾਂਗੇ ਸਹਾਸਰੀਆ ਕਾ ਵੀਰੋ ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਆਉਣ ਲੱਗ ਗਿਆ ਨਾ ਵੀਡੀਓ ਤੁਸੀਂ ਦੇਖਿਆ ਹੋਣੇ ਕੋਈ ਕਹਿੰਦਾ 25 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ ਕੋਈ ਕਹਿੰਦਾ ਜੀ ਅੰਡਰਗਰਾਉਂਡ ਪਾਈਪਾਂ ਪੈ ਗਈਆਂ 30 ਸਾਲ ਬਾਅਦ ਪਾਣੀ ਆਇਆ ਜੀ ਇਹਨਾਂ ਨੇ ਇਹਨਾਂ ਨੇ ਕਦੇ ਦੇਖਿਆ ਹੀ ਨਹੀਂ ਸੀ ਕਿਉਂਕਿ ਕਦੇ ਆਪ ਨਹਿਰਾਂ 'ਚ ਜਾਂ ਕੱਸੀਆਂ 'ਚ ਜਾਂ ਕਦੇ ਆਪ ਪਾਣੀ ਦੀ ਬਾਰੀ ਲਈ ਹੋਵੇ ਰਾਤ ਦੇ 12 ਵਜੇ ਫਿਰ ਤਾਂ ਪਤਾ ਲੱਗੇ ਪਾਣੀ ਦਾ ਮੁੱਲ ਕੀ ਹੁੰਦਾ ਇਹਨਾਂ ਨੇ ਤਾਂ ਐਸ਼ ਪ੍ਰਸਤੀਆਂ ਕੀਤੀਆਂ ਨੇ ਬਸ ਜਦੋਂ ਕੀਤੀਆਂ ਨੇ ਬੱਸਾਂ ਵੀ ਮੇਰੀਆਂ ਟਾਬੇ ਵੀ ਮੇਰੇ ਰੇਤਾ ਵੀ ਮੇਰਾ ਠੇਕੇ ਵੀ ਮੇਰੇ ਸਭ ਕੁਝ ਆਪਣਾ ਤੇ ਕਹਿੰਦੇ ਸੀ ਤੱਕੜੀ ਐ ਉਹ ਤੱਕੜੀ ਦਾ ਬਾਬੇ ਨਾਨਕ ਦੀ ਤੱਕੜੀ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਇਹਨਾਂ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਂ ਲੇ ਗਈ ਹੈ ਇਹ ਉਹ ਟੱਕਰੀ ਨਹੀਂ ਹੈਗੀ ਸੋ ਵੀਰੋ ਇਹਨਾਂ ਨੂੰ ਦੱਸ ਦਿਓ ਇਸ ਵਾਰ ਇਸ ਵਾਰ ਜੋ ਮਾਹੌਲ ਚੱਲ ਰਿਹਾ ਹੈ ਅਰਵਿੰਦ ਕੇਜਰੀਵਾਲ ਜੀ ਨੂੰ ਫੜ ਕੇ ਅੰਦਰ ਕਰਤਾ ਇਹ ਵੀ ਗਲਤਫਹਿਮੀ ਹੈ ਬੀਜੇਪੀ ਵਾਲਿਆਂ ਦੀ ਕਿ ਅਸੀਂ अरविंद केजरीवाल ਨੂੰ जेल चंद्र ਕਰਕੇ ਆਵਾਜ਼ ਬੰਦ ਕਰ ਦਾਂਗੇ ਵੀਰੋ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨਹੀਂ ਲੱਗਦੇ ਨੱਕੇ ਆ ਖੜਾ ਪੰਜਾਬ ਚ ਟਾਣ ਵਾਂਗੂ ਮੈਂ ਗੁਜਰਾਤ ਜਾ ਕੇ ਆਇਆ ਪਰ ਸੋਧੂ ਵੀ ਦੇਖਿਆ ਹੁਣਾ ਉਹ ਕਿੰਨਾ ਹੜ ਉੱਥੇ ਲੋਕਾਂ ਦਾ ਆਇਆ ਹੋਇਆ ਮੈਂ ਅਸਾਮ ਜਾ ਕੇ ਆਇਆ ਚਾਰ ਦਿਨ ਪਹਿਲਾਂ ਮੈਂ ਕੁਰੂਖੇਤਰ ਜਾ ਕੇ ਆਇਆ ਹਾਂ ਦਿੱਲੀ ਵੀ ਜਾਊਂਗਾ ਦਿੱਲੀ ਤੋਂ ਸਾਡੇ ਵੱਡੇ ਲੀਡਰ ਜਿਹੜੇ ਨੇ ਇੱਥੇ ਵੀ ਆਉਣਗੇ ਅੱਜ ਤੋਂ ਅਸੀਂ ਸ਼ੁਰੂ ਕਰਤਾ ਲੋਕਾਂ ਜਾਵਾਂਗੇ ਪਹਿਲੇ ਜਾਣੇ ਆਪਾਂ ਕਿਹੜਾ ਕਦੇ ਲੋਕਾਂ ਨੂੰ ਜਾਣੋ ਹਟਿਆਂ ਆਪਾਂ ਤਾਂ ਫਿਰਦੇ ਹੀ ਰਹਨੇ ਆ ਠੀਕ ਹੈ ਨਾ ਆਪਾਂ ਇਹਨਾਂ ਵਾਂਗੂ ਥੋੜੀਆਂ ਕਿ ਮਹਿਲਾਂ ਦੇ ਅੰਦਰੋਂ ਕੁੰਡੇ ਬੰਦ ਕਰ ਲੇ ਜਿੱਤਣ ਤੋਂ ਬਾਅਦ ਆਪਦੇ ਮਹਿਲਾਂ ਦੇ ਅੰਦਰੋਂ ਕੁੰਡੇ ਬੰਦ ਕਰ ਲੈਂਦੇ ਸੀ ਕਿ ਲੋਕਾਂ ਨੂੰ ਨੇੜੇ ਨਾ ਲੱਗਣ ਦਿਓ ਲੋਕਾਂ ਨੇ ਫਿਰ ਸਲਾਹ ਕਰ ਲਈ ਆਪਸ ਚ 2022 ਚ ਉਹਨਾਂ ਮਹਿਲਾਂ ਦੇ ਬਾਹਰੋਂ ਕੁੰਡੇ ਲਾਤੇ ਜਦੋਂ ਬਾਹਰ ਨਿਕਲਣ ਲੱਗੇ ਖੁੱਲੇ ਨਾ ਕਹਿੰਦੇ ਕਿ ਕਿ ਨਹੀਂ ਕੀ ਹੋ ਗਿਆ ਅੰਦਰੋਂ ਤਾਂ ਕੁੰਡਾ ਖੁੱਲਾ ਹੈ ਕਿ ਅੰਦਰਲਾ ਤਾਂ ਖੁੱਲਾ ਹੈ ਲੋਕਾਂ ਨੇ ਬਾਹਰੋਂ ਲਾਤਾ ਜੀ ਹੁੰ ਰਹੋ ਨਾ ਕਰਾਂ ਚਿਰੋ ਸਰਕਾਰ ਜਿੰਦਾਬਾਦ ਜਿੰਦਾਬਾਦ ਆਮੀ ਪਾਰਟੀ ਜਿੰਦਾਬਾਦ ਸੋ ਵੀਰੋ ਬਿਜਲੀ ਦੇ ਬਿੱਲ 43000 ਨੌਕਰੀਆਂ ਘਰ ਘਰ ਰਾਸ਼ਨ ਘਰ ਘਰ ਰਾਸ਼ਨ ਪੈਨਸ਼ਨ ਤਹਿਸੀਲਾਂ ਦੇ ਵਿੱਚ ਮੈਂ ਨਹੀਂ ਕਹਿੰਦਾ ਸਾਰੀ ਰਿਸ਼ਮਤ ਬੰਦ ਹੋ ਗਈ ਪਰ ਬਹੁਤ ਜ਼ਿਆਦਾ ਘਟ ਗਈ ਜਦੋਂ ਪਤਾ ਲੱਗ ਜਾਂਦਾ ਕਿ ਮੇਰੀ ਫੋਟੋ ਖਿੱਚੀ ਗਈ ਉਹ ਤੁਹਾਨੂੰ ਚਾਹ ਪੀਉਣ ਤੱਕ ਜਾਂਦੇ ਨੇ ਮੈਂ ਤਾਂ ਮਜ਼ਾਕ ਕਰਦਾ ਸੀ ਚਾਹ ਮੰਗਾਉਣਾ ਇੱਥੇ ਬਹਿ ਜਾ ਇਹ ਫੋਟੋ ਕਹਾ ਕਿਤੇ ਭੇਜੀ ਨਾ ਵੀਰੋ ਮੈਂ ਕਹਿੰਦਾ ਸੀ ਸੀੜੀ ਚ ਤਵੇ ਇਹੀ ਕਹਿੰਦਾ ਹੁੰਦਾ ਸੀ ਪੈਸੇ ਕਮਾਉਣੇ ਹੁੰਦੇ ਮੈਂ ਉਧਰੋਂ ਕਮਾ ਲੈਂਦਾ ਮੈਂ ਤਾਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਪਰ ਮੈਂ ਪੈਸੇ ਨਹੀਂ ਕਮਾਉਣੇ ਮੈਂ ਤਾਂ ਲੋਕ ਕਮਾਉਣੇ ਨੇ ਲੋਕ ਮੈਂ ਕਿਸੇ ਟਾਬੇ ਚ ਜਾਂ ਰੇਤੇ ਦੀ ਖੱਡ ਚ ਜਾਂ ਕਿਸੇ ਬੱਸਾਂ ਦੀ ਫਲੀਟ ਚ ਹਿੱਸਾ ਨਹੀਂ ਪਾਉਣਾ ਮੈਂ ਹਿੱਸਾ ਜ਼ਰੂਰ ਪਾਉਣਾ ਮੈਂ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਹੈ ਮੈਂ ਉਹਨਾਂ ਪੰਜਾਬੀਆਂ ਵਾਸਤੇ ਆ। ਆਹ ਮਾਰੀ ਪਾਰਟੀ ਜਿੰਦਾਬਾਦ। ਆਹ ਮਾਰੀ ਪਾਰਟੀ ਜਿੰਦਾਬਾਦ। ਸਵਾ 2 ਸਾਲ ਹੋ ਗਏ ਵੀਰੋ। ਸਵਾ 2 ਸਾਲਾਂ ਚ ਕੋਈ ਹੋਰ ਹੁੰਦਾ ਮੁੱਖ ਮੰਤਰੀ ਦੂਜੀਆਂ ਪਾਰਟੀਆਂ ਦਾ। ਨੋਟਾਂ ਦੇ ਢੇਰ ਲਾਣ ਦਾ ਢੇਰ ਅੱਧੀ ਦੁਬਈ ਭਰ ਦਿੰਦਾ ਉਹ। ਭੇਜ-ਭੇਜ ਕੇ ਇਥੋਂ ਥੋੜਾ ਪੈਸਾ। ਸਵਾ 2 ਸਾਲ ਹੋ ਗਏ। ਕਦੇ ਕੋਈ ਸੁਣਿਆ ਭਗਵਾਨਤਮਾਨ ਬਾਰੇ ਵੀ 1 ਰੁਪਏ ਦਾ ਵੀ ਫੇਰ-ਫੇਰ ਇੰਦਰ ਕਿਤੇ ਹੋਇਆ ਹੋਵੇ। ਕਿਸੇ ਕੰਮ ਚ ਇਸੇ ਕੰਮ ਕਰਨ ਚ ਦੇਰੀ ਜਰੂਰ ਹੋ ਸਕਦੀ ਹੈ ਕਿਤੇ ਹਾਈ ਕੋਰਟ ਆ ਜਾਂਦੀ ਹੈ ਕਿਤੇ ਕੋਈ ਹੋਰ ਰੁਚਣ ਆ ਜਾਂਦੀ ਅਸੀਂ ਉਹ ਵੀ ਦੂਰ ਕਰਦੇ ਆ ਦੂਰ ਕਰਕੇ ਲੋਕਾਂ ਦੇ ਹੱਕ ਚ ਕੋਈ ਫਾਈਲ ਮੈਂ ਇਦਾਂ ਦੀ ਸਾਈਨ ਨਹੀਂ ਕਰਦਾ ਜਿਹਦੇ ਨਾਲ ਪੰਜਾਬੀਆਂ ਦਾ ਨੁਕਸਾਨ ਹੁੰਦਾ ਹੋਵੇ ਮੈਂ ਕਹਿੰਨਾ ਮੈਥੋਂ ਇੱਕ ਇੱਕ ਦੀ ਥਾਂ ਤੇ ਦੋ ਫਾਈਲਾਂ ਸਾਈਨ ਕਰਾ ਲਓ ਪਰ ਲੋਕਾਂ ਦੀ ਕਬੀਲਦਾਰੀ ਲੀ ਤੇ ਚੜਦੀ ਹੋਵੇ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਪੜੋ ਪੜ ਕੇ ਨੰਬਰ ਲੈ ਲਓ ਉਸ ਤੋਂ ਬਾਅਦ ਸਾਡਾ ਕੰਮ ਹੈ ਮੈਨੂੰ ਇੱਕ ਐਦਾਂ ਹੀ ਰੈਲੀ 'ਚ ਮਿਲਿਆ ਬੰਦਾ ਉਹ ਕਹਿੰਦਾ ਜੀ ਮੈਂ ਆਪਣੀ ਬੇਟੀ ਨੂੰ ਕੈਨੇਡਾ ਭੇਜਣਾ ਸੀ 35 ਲੱਖ ਲੱਗਣਾ ਸੀ 25 ਇਕੱਠਾ ਕਰ ਲਿਆ ਸੀ 10 ਕੁ ਹੋਰ ਰਹਿ ਗਿਆ ਸੀ ਉਹਦੀ ਮਾਂ ਦੇ ਗਹਿਣੇ-ਗੁਨੇ ਵੇਚ ਕੇ 10 ਕੁ ਦਾ ਪ੍ਰਬੰਧ ਵੀ ਕਰਨ ਲੱਗੇ ਸੀ ਐਨੇ ਚਿਰ ਨੂੰ ਸਰਕਾਰ ਦੀ ਚਿੱਠੀ ਆ ਗਈ ਕਿ ਪੀਐਸਪੀਸੀਐਲ 'ਚ ਯਾਨੀ ਕਿ ਬਿਜਲੀ ਬੋਰਡ 'ਚ ਐਸਡੀਓ ਲੱਗ ਗਈ ਉਹ ਕਹਿੰਦਾ ਜੀ ਸਾਡਾ ਕੈਨੇਡਾ ਜਾਣ ਦਾ ਪ੍ਰੋਗਰਾਮ ਕੈਨਸਲ ਹੋ ਗਿਆ ਤੋ ਵੀਰੋ ਅਸੀਂ ਆਪਣੇ ਮੁਲਕ ਚ ਰਹੀਏ ਐਤੂ ਵਧੀਆ ਤਾਂ ਧਰਤੀ ਹੈ ਨਹੀਂ ਕੋਈ ਦੁਨੀਆ ਕੋ ਮੈਂ ਕਈ ਵਾਰੀ ਦੁਨੀਆ ਗਾਤੀ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ 17 ਸਾਲ ਦਾ ਸੀ ਜਦੋਂ ਤੁਸੀਂ ਸੁਪਰਸਟਾਰ ਬਣਦਾ ਸੀ ਬਹੁਤ ਦੁਨੀਆ ਚ ਸ਼ੋ ਵੀ ਕੀਤੇ ਦੁਨੀਆ ਦੇਖੀ ਆ ਮੈਂ ਨਹੀਂ ਵੀ ਇੰਨੀ ਵਧੀਆ ਧਰਤੀ ਦੇਖੀ ਜਿਹੜੀ 150 ਮਣ ਦਾਣੇ ਪੈਦਾ ਕਰ ਦਿੰਦੀ ਹੈ 1 ਸਾਲ ਚ 90 ਮਣ ਝੋਨਾ 60 ਮਣ ਕਣਕ ਦੁਨੀਆ ਭਰ ਚ ਕੋਈ ਐ ਜਿਹੜੀ ਹੈ ਜੰਮੀਨ ਨਹੀਂ ਹੈਗੀ ਧਰਤੀ ਨਹੀਂ ਹੈਗੀ ਔਰ ਧਰਤੀ ਉਹ ਜਿਹੜੀ ਉਪਜਾਉ ਹੈ ਤੇ ਲੋਕ ਉਹ ਜਿਹੜੇ ਮਿਹਨਤੀ ਨੇ ਅਸੀਂ ਉਹਨਾਂ ਮੁਲਕਾਂ ਜਾ ਕੇ ਵੀ ਕਾਮਯਾਬ ਹੋ ਜਾਂਦੇ ਆ 20-20 ਘੰਟੇ ਦੇ ਸ਼ਿਫਟਾਂ ਲਾ ਕੇ ਕਾਮਯਾਬ ਹੋ ਜਾਂਦੇ ਆ ਪਰ ਮੈਂ ਸੋਚਦਾ ਰਹਿੰਦਾ ਸੀ ਕਿ ਭਗਵੰਤ ਮਾਨਾ ਇਹ ਗੱਲ ਸਮਝ ਨਹੀਂ ਆਉਂਦੀ ਕਿ 150 ਮਨ ਵਾਲੇ ਭੁੱਖੇ ਮਰੀ ਜਾਂਦੇ ਆ ਤੇ ਜਿਹੜੇ ਆ ਕੈਨੇਡਾ ਅਮਰੀਕਾ 20-25 ਮਨ ਕਰਨ ਕਰਕ ਹੁੰਦੀ ਆ ਉੱਥੇ ਬਰਫ਼ ਪਈ ਰਹਿੰਦੀ ਆ 6 ਮਹੀਨੇ ਤਾਂ ਥੋੜੇ ਰਿਸਤਾਰ ਹੋਣਗੇ ਪੁੱਛ ਲਿਓ ਤੇ 20-25 ਮਨ ਵਾਲੇ ਮੌਜਾਂ ਕਰੀ ਜਾਂਦੇ ਆ ਪੰਜਾਬੀ ਹਰੀ ਸਾਰੀ ਦੁਨੀਆ ਚ ਕਾਮਯਾਬ ਨੇ ਪਰ ਪੰਜਾਬ ਚ ਫੇਲ ਕਿਉਂ ਨੇ ਕਿਉਂਕਿ ਇੱਥੇ ਸਾਨੂੰ ਕੰਮ ਨਹੀਂ ਕਰਨ ਦਿੰਦੇ ਸੀ